ਸਰਦਾਰ ਗੁਨੀ ਸਿੰਘ ਖੁਰਾਨਾ ਜੀ ਦੇ ਨਿਰਦੇਸ਼ ਦੇ ਹਨ ਜੋ ਪੰਜਾਬ ਸਰਕਾਰ ਵੱਲੋਂ ਯੋਗ ਨਸ਼ਾ ਵਿਰੁੱਧ ਮੁਹਿੰਮ ਜੁੜੀ ਅੰ内 ਚੱਲੀ ਗਈ ਹੈ ਉਸ ਦੇ ਚਲਦੇ ਹਨ ਕੱਲ ਅਨੰਦਪੁਰ ਸਾਹਿਬ ਪੁਲਿਸ ਵੱਲੋਂ ਜਿਹੜਾ ਇੱਕ ਨਾਕਾ ਬੰਦੀ ਆਸਾ ਕੋਲੇ ਦੇ ਸਾਹਮਣੇ ਕੀਤੀ ਗਈ ਸੀ ਜਿਸ ਦੀ ਅਗਵਾਈ ਐਸਟੇਰਮਪਾਲੀ ਕਰ ਰਹੇ ਸੀ ਜਦੋਂ ਗੱਡੀਆਂ ਦੀ ਚੈਕਿੰਗ ਕਰ ਰਹੇ ਸੀ ਤਾਂ ਉਸ ਦੌਰਾਨ ਇੱਕ ਸ਼ੱਕੀ ਗੱਡੀ ਥਾਰ ਸੀਗੀ ਜਿਹਨੂੰ ਰੋਕ ਕੇ ਜਿਹੜਾ ਹੈਗਾ ਚੈੱਕ ਕੀਤਾ ਗਿਆ ਜਿਹਦੇ ਵਿੱਚ ਦੋ ਲੜਕੇ ਇੱਕ ਰੋਹਿਤ ਸੈਣੀ ਤੇ ਇੱਕ ਮਨੋਜ ਕੁਮਾਰ ਸੀਗੇ ਤੇ ਜੋ ਜੋ ਸਾਨੂੰ ਸ਼ੱਕ ਹੋਇਆ ਉਸ ਗੱਡੀ ਤੇ ਤਾਂ ਉਹਦੀ ਪ੍ਰੋਪਰ ਜਿਹੜੀ ਚੈਕਿੰਗ ਕੀਤੀ ਗਈ ਜਿਸ ਦੇ ਵਿੱਚੋਂ 250 ਗ੍ਰਾਮ ਜਿਹੜੀ ਆ ਫੀਲ ਹੈਗੀ ਹੈ ਬਰਾਮਦ ਹੋਈ ਜਿਸ ਤੇ 180 ਨੰਬਰ ਮਕਦਮਾ ਅਧੀਨ ਤਰ੍ਹਾਂ 18 6885 ਐਨਡੀਪੀਐਸ ਐਕਟ ਜਿਹੜਾ ਹੈਗਾ ਉਹ ਖਾਣਾ ਨਗਪੁਰ ਸਾਹਿਬ ਵਿਖੇ ਦਰਜ ਡਿਸਟ੍ਰਿਕਟ ਕੀਤਾ ਗਿਆ ਤੇ ਇਸ ਸਬੰਧੀ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਪੁੱਛ ਗਏ ਕਿ ਕਿੱਥੋਂ ਆਏ ਫੀਮ ਲਿਖਿਆ ਤਾਂ ਇਹਨਾਂ ਨੇ ਦੱਸਿਆ ਕਿ ਇੱਕ ਵਿਕਾਸ ਸੋਨੀ ਪੁੱਤਰ ਬਨਵਾਰੀ ਨਾਲ ਵਾਸੀ ਪਿੰਡ ਟੱਪਰੀਆਂ ਜਿਹੜਾ ਹੈਗਾ ਉਹਨੂੰ ਪੁਲੀਏ ਦੀ ਜਿਹੜੀ ਹੈਗੀ ਸਗਰੇਟ ਦੀ ਦੁਕਾਨ ਤੇ ਤੇਹੇ ਕੋਲ ਜਿਹੜਾ ਇਹ ਸਮਾਨ ਲੈ ਕੇ ਆਇਆ ਜੀ ਤਾਂ ਇਸ ਵੰਦੀ ਜਿਹੜਾ ਆਪ ਸਭਾਂ ਦੇ ਧਿਆਨ ਵਿੱਚ ਲੈ ਹੈਗੇ ਤੇ ਮਾਣਯੋਗ ਡੀਐਸਪੀ ਡੀ ਤੇਂਦਰ ਚੋਹਾਨ ਜੀ ਦੀ ਅਗਵਾਈ ਦੇ ਹੇਠ ਜਦੋਂ ਇਹ ਇਥੇ ਪੌਜੀ ਪ੍ਰੈਜ਼ੀਡੈਂਟ ਅਗੇ ਖੜਾ ਸੀਗਾ ਉਦੋਂ ਰਿਪੋਰਟ ਕੀਤੀ ਕਿ ਤਾਂ ਉੱਥੋਂ ਜਿਹੜਾ ਇਹਦੀ ਗੱਡੀ ਸੀਗੀ ਸਕੋਰ ਪਏ ਉਹਦੇ ਵਿੱਚੋਂ ਵਿਕਾਸ ਜਿਹੜੇ ਸੋਮੇ ਸੀਗੇ ਇਹਨਾਂ ਕੋਲੋਂ ਜਿਹੜਾ ਤਕਰੀਬਨ 8 ਕਿਲੋ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਤੁਹਾਨੂੰ ਅਫੀਮ ਬਰਾਮਦ ਹੋਈ ਹੈ ਤੇ ਤਕਰੀਬਨ 2 ਕਿਲੋ 427 ਗ੍ਰਾਮ ਜੋ ਹੈਗੀ ਹੈ ਉਹ ਚਸ਼ ਬਰਾਮਦ ਹੋਈ ਹੈ ਇਸ ਸਬੰਧੀ ਇਹਨਾਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਤੇ ਇਹ ਤਿੰਨਾਂ ਨੂੰ ਅੱਜ ਜਿਹੜਾ ਮਾਨ